ਲੰਘ ਗਏ।
ਪਾਪੀ ਬੈਠ ਪੱਥਰਾਂ ਤੇ ਰੋਂਦੇ, ਕਰਮੀ ਬੰਦੇ ਪਾਰ ਲੰਘ ਗਏ। ਪਾਪੀ ਬੈਠ ਪੱਥਰਾਂ ਤੇ ਰੋਂਦੇ, ਕਰਮੀ ਬੰਦੇ ਪਾਰ ਲੰਘ ਗਏ।
ਪਾਪੀ ਬੈਠ ਪੱਥਰਾਂ ਤੇ ਰੋਂਦੇ, ਕਰਮੀ ਬੰਦੇ ਪਾਰ ਲੰਘ ਗਏ। ਪਾਪੀ ਬੈਠ ਪੱਥਰਾਂ ਤੇ ਰੋਂਦੇ, ਕਰਮੀ ਬੰਦੇ ਪਾਰ ਲੰਘ ਗਏ।
ਪਾਪੀ ਬੈਠ ਪੱਥਰਾਂ ਤੇ ਰੋਂਦੇ, ਕਰਮੀ ਬੰਦੇ ਪਾਰ ਲੰਘ ਗਏ। ਪਾਪੀ ਬੈਠ ਪੱਥਰਾਂ ਤੇ ਰੋਂਦੇ, ਕਰਮੀ ਬੰਦੇ ਪਾਰ ਲੰਘ ਗਏ।
ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਫਲ ਰਾਜ ਗੱਦੀਆਂ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਫਲ ਰਾਜ ਗੱਦੀਆਂ।
ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਫਲ ਰਾਜ ਗੱਦੀਆਂ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਫਲ ਰਾਜ ਗੱਦੀਆਂ।
ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਫਲ ਰਾਜ ਗੱਦੀਆਂ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਫਲ ਰਾਜ ਗੱਦੀਆਂ।
ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਫਲ ਰਾਜ ਗੱਦੀਆਂ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਫਲ ਰਾਜ ਗੱਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਗੁਰੂ ਪਿਆਰੀ ਸੰਗਤ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਗੁਰਪੁਰਬ ਹੈ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਬੇਨਤੀ ਸਾਰੀ ਸੰਗਤ ਨੂੰ ਇਹ ਹੈ ਵੀ ਆਪਣੇ ਕੋਲ ਤਿੰਨ ਚੀਜ਼ਾਂ ਤਿੰਨ ਚੀਜ਼ਾਂ ਨੂੰ ਲੈ ਕੇ ਆਪਾਂ ਚੱਲਦੇ ਹਾਂ, ਤਨ, ਮਨ ਤੇ ਧਨ। ਧਨ ਤੋਂ ਬਿਨਾਂ ਵੀ ਗੁਜ਼ਾਰਾ ਨਹੀਂ ਹੁੰਦਾ ਤੇ ਤਨ ਤੇ ਮਨ ਤੋਂ ਬਿਨਾਂ ਤਾਂ ਸੰਸਾਰ ਹੀ ਬੰਦਾ ਦੇਖ ਨਹੀਂ ਸਕਦਾ। ਸਾਰੀਆਂ ਚੀਜ਼ਾਂ ਦੀ ਬਿਉਂਤ ਠੀਕ ਕਰਨ ਵਾਲੀ ਹੈ। ਸਤਿਗੁਰੂ ਮਹਾਰਾਜ ਕਹਿੰਦੇ ਦਸਵਾਂ ਹਿੱਸਾ ਢਾਈ ਘੰਟੇ ਸਿਮਰਨ ਦਾ ਬਣਦਾ, ਪ੍ਰਮਾਤਮਾ ਨੂੰ ਯਾਦ ਕਰਨ ਦਾ। ਪਹਿਲਾਂ ਵੀ ਸਤਿਗੁਰੂ ਜੀ ਭਗਤ ਜੀ ਕਹਿੰਦੇ ਨੇ ਵੀ ਇਹ ਘੜੀ ਆਧੀ ਘੜੀ ਆਧੇ ਹੂੰ ਤੇ ਆਧ ਭਗਤਨ ਸੇਤੀ ਗੋਸ਼ਟ ਜੋ ਕਿੰਨੇ ਸੋ ਲਾਭ। ਕਹਿੰਦੇ ਬਾਰਾਂ ਕੁ ਮਿੰਟ ਦਾ ਕਰੈਕਟ ਕਰਕੇ ਬੈਠਾ ਕਰੋ, ਕਿਤੇ ਵਿਚਾਰ ਕਰਿਆ ਕਰੋ। ਬਾਰਾਂ ਮਿੰਟ, ਅੱਧੀ ਘੜੀ ਬਾਰਾਂ ਤੇਰਾਂ ਮਿੰਟਾਂ ਦੀ ਬਣਦੀ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਲਯੁਗ ਦੇ ਸਮੇਂ ਵਿੱਚ ਢਾਈ ਘੰਟੇ ਆਪਦਾ ਸਿਮਰਨ ਬਣਾ ਲੈ। ਢਾਈ ਘੰਟੇ ਹੱਥਾਂ ਪੈਰਾਂ ਦੇ ਨਾਲ ਕੋਈ ਸੇਵਾ ਦਾ ਕਾਰਜ ਕਰਿਆ ਕਰ, ਗੁਰੂ ਘਰ ਕਰਿਆ ਕਰ, ਭਾਵੇਂ ਕਿਸੇ ਲੋੜਵੰਦ ਦਾ ਕਰਿਆ ਕਰ, ਭਾਵੇਂ ਵਾਤਾਵਰਨ ਦਾ ਕਰ। ਢਾਈ ਘੰਟੇ ਤੇ ਆਪਣੇ ਹੱਥ ਚਲਾ। ਇਹ ਤੇਰਾ ਸਰੀਰ ਹੈ ਤੇਰਾ, ਇਹ ਠੀਕ ਹੋ ਜੂ ਸਭ ਕੁਝ, ਬਿਮਾਰੀਆਂ ਸਮਾਰੀਆਂ ਤੋਂ ਬਚਤ ਹੋ ਜੂ। ਸਿਮਰਨ ਕਰੇਗਾ, ਤੇਰਾ ਚਿੱਤ ਖਰਾਬ ਹੋਇਆ ਪਿਆ ਜਿਹੜਾ, ਜਿਹੜਾ ਤੈਨੂੰ ਟਿਕਣ ਨਹੀਂ ਦਿੰਦਾ, ਤੈਨੂੰ ਬੇਚੈਨੀ ਹੋਈ ਪਈ ਆ, ਤੈਨੂੰ ਨੀਂਦ ਨਹੀਂ ਆਉਂਦੀ, ਤੇਰੀ ਕਿੰਨੀਆਂ ਹੀ ਸਮੱਸਿਆਵਾਂ ਨੇ, ਉਹ ਠੀਕ ਹੋ ਜਾਣਗੀਆਂ। ਗਰੀਬੀ ਹੈ ਪਰਿਵਾਰ ਦੇ ਵਿੱਚ, ਤੂੰ ਦਸਵਾਂ ਹਿੱਸਾ ਸੌ ਰੁਪਏ ਦੀ ਕਮਾਈ ਵਿੱਚੋਂ ਦਸ ਰੁਪਏ ਗੁਰੂ ਦੇ ਨਿਮਿਤ ਲਾ, ਗੁਰੂ ਘਰ ਦੇ ਵਿੱਚ ਲਾ। ਨਹੀਂ ਗੁਰੂ ਘਰ ਵਿੱਚ ਲਾਉਣਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਜਿੱਥੇ ਲੋੜ ਹੈ, ਅਸਲੀ ਲੋੜ ਹੈ ਜਿੱਥੇ, ਉੱਥੇ ਲਾ। ਇਸ ਕਰਕੇ ਇਹ ਤਿੰਨੇ ਚੀਜ਼ਾਂ ਜੇ ਅਸੀਂ ਆਪ ਠੀਕ ਕਰਾਂਗੇ ਨਾ, ਤਾਂ ਫਿਰ ਠੀਕ ਹੋਣੀਆਂ। ਗੁਰੂ ਸਾਹਿਬ ਫੇਰ ਕਿਰਪਾ ਕਰਨਗੇ। ਗੁਰੂ ਨੇ ਗਿਆਨ ਦੇਤਾ, ਰਾਹ ਦਿਖਾਤਾ, ਸਾਹਮਣੇ ਚਾਨਣ ਦੇਤਾ ਵੀ ਇੱਥੋਂ ਦੀ ਲੰਘ ਜਾ। ਜੇ ਉਸ ਰਸਤੇ ਤੇ ਪੈਰ ਹੀ ਨਾ ਧਰਾਂਗੇ ਤਾਂ ਵੇਖੋ ਫਿਰ ਅਗਲਾ ਉਹ ਰਸਤੇ ਤੇ ਜਿਹੜੀਆਂ ਖੁਸ਼ੀਆਂ ਬਰਕਤਾਂ ਨੇ ਮਹਾਰਾਜ ਦੀਆਂ, ਉਹ ਸਾਨੂੰ ਕਿਵੇਂ ਮਿਲਣਗੀਆਂ। ਇਹ ਤਾਂ ਵਿਵਹਾਰਕ ਗੱਲ ਹੈ, ਇਹ ਤਾਂ ਸੱਚੀ ਗੱਲ ਹੈ ਵੀ ਜਿਹੜੀ ਸਤਿਗੁਰੂ ਮਹਾਰਾਜ ਨੇ ਗਿਆਨ ਦਿੱਤਾ ਆਪਾਂ ਨੂੰ, ਉਹਦੇ ਮੁਤਾਬਕ ਤਾਂ ਚੱਲਣਾ ਹੀ ਪਊਗਾ। ਕਿਸੇ ਨੂੰ ਬਿਲਕੁਲ ਇਹ ਗੱਲ ਨਹੀਂ ਹੈ ਵੀ ਗੁਰੂ ਪਰਮਾਤਮਾ ਨੇ ਕਿਸੇ ਨੂੰ ਦੇਤਾ ਕਿਸੇ ਨੂੰ ਨਹੀਂ, ਨਾ, ਸਾਰੇ ਕਰਮ ਆਪਣੇ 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 ਕਰਮ ਕਰਮਾਂ ਦੇ ਮੁਤਾਬਕ, ਪਿਛਲੇ ਕਰਮਾਂ ਦੇ ਮੁਤਾਬਕ ਪਰਿਵਾਰ ਮਿਲ ਗਿਆ, ਦੇਸ਼ ਮਿਲ ਗਿਆ, ਪਿੰਡ ਮਿਲ ਗਿਆ। ਜਿਹੜੇ ਹੁਣ ਕਰਮ ਕਰੇਗਾ ਉਹਦੇ ਮੁਤਾਬਕ ਅੱਗੇ ਤੂੰ ਕਿਤੇ ਵੀ ਜਾ ਸਕਦਾ। ਮਹਾਰਾਜ ਜਿਹੜੀ ਧੁਰ ਦਰਗਾਹ ਦੀ ਗੱਲ ਹੈ, ਇੱਥੋਂ ਹੀ ਗੱਲ ਪਹੁੰਚਾਉਣੀ ਆ ਧੁਰ ਦਰਗਾਹ ਤੱਕ, ਇੱਥੋਂ ਹੀ ਪਹੁੰਚੂਗੀ। ਇਹ ਨਹੀਂ ਵੀ ਪਹਿਲਾਂ ਲਿਖਤੀ ਗੱਲ ਜਿਹੜੀ ਆਈ ਹੋਣੀ ਹੈ। ਧੁਰ ਦਰਗਾਹ ਤੋਂ ਭਾਵ ਇਹ ਹੈ ਵੀ ਤੂੰ ਇੰਨੀ ਸੇਵਾ ਕਰ ਮਹਾਰਾਜ ਦੀ, ਤੇਰੇ ਤੇ ਪ੍ਰਮਾਤਮਾ ਖੁਸ਼ ਹੋ ਜੇ। ਜਦੋਂ ਪ੍ਰਮਾਤਮਾ ਖੁਸ਼ ਹੋ ਗਿਆ, ਤੇਰੀ ਗੱਲ ਧੁਰ ਦਰਗਾਹ ਦੇ ਵਿੱਚ ਪਹੁੰਚ ਗਈ। ਉਹ ਮਾਲਕ ਤੇਰੇ ਕਰਮਾਂ 'ਚ ਕੁਝ ਵੀ ਲਿਖ ਸਕਦਾ ਹੈ, ਉਹਦੇ ਹੱਥ ਵਿੱਚ ਸਾਰਾ ਕੁਝ ਹੀ ਹੈ। ਜੇ ਆਹ ਚੀਜ਼ਾਂ ਤੋਂ ਬਚ ਜਾਵਾਂਗੇ, ਦਸਵਾਂ ਦਸਵਾਂ ਹਿੱਸਾ ਦੇ ਚੱਲ, ਮਾਫ ਕਰਨਾ ਮੈਂ ਤਾਂ ਗੁਰੂ ਦਾ ਹਿੱਸਾ ਵੀ ਖਾ ਜਾਂਦਾ ਆਪਦੇ ਦਾ। ਤੇ ਫਿਰ ਜੋ ਗੁਰੂ ਸਾਹਿਬ ਨੂੰ ਆਪਾਂ ਖੁਸ਼ੀ ਨਹੀਂ ਕੀਤਾ, ਕੱਲੀਆਂ ਹੁਣ ਗੱਲਾਂ ਦੇ ਨਾਲ ਤਾਂ ਗੁਰੂ ਸਾਹਿਬ ਨੇ ਖੁਸ਼ ਹੋਣਾ ਨਹੀਂ। ਗੁਰੂ ਜੇ ਕੋਈ ਬੱਚਾ ਹੋਵੇ ਤਾਂ ਉਹਨੂੰ ਤਾਂ ਬਹਿਲਾ ਲਈਏ, ਹਾਂ ਭਾਈ ਤੈਨੂੰ ਖਿਡੌਣਾ ਦਵਾ ਦਿਆਂਗੇ, ਚੁੱਪ ਕਰ ਜਾ, ਕੋਈ ਗੱਲ ਨਹੀਂ, ਇਹਨੇ ਭੁੱਲ ਜਾਣਾ ਥੋੜ੍ਹੀ ਦੇਰ ਬਾਅਦ। ਉਹ ਰੱਬ ਹੈ, ਰੱਬ ਹੈ ਤੇ ਰੱਬ ਆ ਜਿਹੜਾ ਭਾਈ ਉਹ ਸਭ ਹੈ, ਤੇ ਉਹਦੇ ਵਿੱਚ ਹੀ ਆਪਾਂ ਆ ਜਾਂਦੇ ਹਾਂ, ਸਾਰੀ ਦੁਨੀਆ ਆ ਜਾਂਦੀ ਹੈ। ਉਹ ਕਹਿੰਦੇ ਸਤਿਗੁਰੂ ਜੀ ਕਹਿੰਦੇ ਨੇ, ਮਾਥੇ ਤਿਲਕ ਹੱਥ ਮਾਲਾ ਵਾਲਾ ਲੋਗਨ ਰਾਮ ਖਿਲਾਉਣਾ ਜਾਣਾ। ਕਹਿੰਦੇ ਰੱਬ ਨੂੰ ਖਿਡੌਣਾ ਹੀ ਸਮਝ ਲਿਆ, ਵੀ ਪਹਿਰਾਵਾ ਪਾ ਲਿਆ, ਵੀ ਮੇਰੇ ਵਰਗੇ ਨੇ ਹੁਣ ਸਾਰੇ ਕਕਾਰ ਪਾ ਲਏ ਪੂਰੇ, ਚੰਗਾ ਬਾਣਾ ਪਾ ਲਿਆ, ਵੀ ਬਸ ਪ੍ਰਮਾਤਮਾ ਦਾ ਖੁਸ਼ ਹੋ ਜੂ ਵੀ ਬਹੁਤ ਵਧੀਆ। ਨਹੀਂ ਨਹੀਂ ਭਾਈ, ਐਂ ਬੱਚੇ ਖੁਸ਼ ਹੋ ਸਕਦੇ ਆ ਪਰ ਰੱਬ ਖੁਸ਼ ਨਹੀਂ ਹੋ ਸਕਦਾ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਅਸਲੀ ਵਧਾਈ ਇਹੀ ਹੈ, ਆਪਣੇ ਮਨ ਦੇ ਨਾਲ ਸੰਘਰਸ਼ ਕਰਨਾ ਪੈਂਦਾ, ਲੜਨਾ ਪੈਂਦਾ। ਬਾਦਸ਼ਾਹ ਪਾਤਸ਼ਾਹ ਸਾਰੇ ਲੜੇ ਨੇ, ਗੁਰੂ ਸਾਹਿਬ ਮਹਾਰਾਜ ਸਾਨੂੰ ਹੱਕ ਦਿਵਾਉਣ ਦੀ ਖਾਤਰ ਲੜੇ ਨੇ, ਨਹੀਂ ਤਾਂ ਉਹ ਆਉਂਦੇ ਨਹੀਂ ਸੀ। ਮਾਫ ਕਰਨਾ, ਇੰਨੀ ਬੰਦਗੀ ਬਖਸ਼ਾ ਜੀ ਸੀ ਉਹਨਾਂ ਦਾ ਨਾਮ ਪਿਛਲੇ ਜਨਮ ਦਾ। ਬਹੁਤ ਤਪ ਕੀਤਾ ਮੇਰੇ ਸਤਿਗੁਰਾਂ ਨੇ, ਪ੍ਰਮਾਤਮਾ ਦੇ ਘਰ ਵਿੱਚ ਪਹੁੰਚ ਗਏ। ਪ੍ਰਮਾਤਮਾ ਕਹਿੰਦਾ ਜਲ ਪੁੱਤਰ ਜਾ ਧਰਤੀ ਤੇ ਪਾ ਵਧਿਆ ਪਿਆ। ਕਹਿੰਦੇ ਨਾ ਪਾਤਸ਼ਾਹ, ਇੰਨੀ ਬੰਦਗੀ ਕਰਾ ਕੇ ਸੱਚੇ ਪਾਤਸ਼ਾਹ ਪ੍ਰਮਾਤਮਾ ਤੇਰੇ ਚਰਨਾਂ 'ਚ ਆਏ ਆ, ਹੁਣ ਫੇਰ ਤੁਸੀਂ ਉੱਥੇ ਹੀ ਭੇਜੀ ਜਾਂਦੇ ਹੋ।
ਕਹਿੰਦੇ ਜਾਣਾ ਪੈਣਾ। ਕਹਿੰਦੇ ਜੀ ਹੋਰ ਕਿਸੇ ਨੂੰ ਭੇਜ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਖਿਆ ਜੀ ਕਿਸੇ ਹੋਰ ਨੂੰ ਭੇਜ ਦਿਓ, ਤੁਹਾਡੀ ਤਾਂ ਬੰਦਗੀ ਕਰਨ ਵਾਲੇ ਬਹੁਤ ਨੇ। ਮਾਫ ਕਰਨਾ, ਉਸ ਸਮੇਂ ਫਿਰ ਬਹੁਤ ਸੀ ਜਿਹੜੇ ਪਰਮਾਤਮਾ ਤੋਂ ਕੁਝ ਹਟ ਕੇ ਪਿੱਛੇ ਕੀਤੇ, ਉਹ ਪਿੱਛੇ ਖੜਾਏ ਹੋਏ ਸੀ, ਪਰਮਾਤਮਾ ਨੇ ਉਹਨਾਂ ਵੱਲ ਪਿੱਠ ਕੀਤੀ ਹੋਈ ਸੀ। ਆ ਕਹਿੰਦਾ ਗਏ ਸੀ, ਆ ਭੇਜੇ ਸੀ ਸਾਰੇ ਆਹ। ਕਹਿੰਦੇ ਉਕਾਈ ਹੋ ਗਈ ਇਹਨਾਂ ਤੋਂ। ਕਹਿੰਦਾ ਲੱਗੇ ਗੁਰੂ ਸਾਹਿਬ ਕਹਿਣ ਲੱਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਕਿਹੜੀ ਉਕਾਈ ਹੋ ਗਈ? ਉਹ ਕਹਿਣਗੇ ਉਕਾਈ ਇਹ ਹੋ ਗਈ ਵੀ ਇਹਨਾਂ ਦਾ ਨਾਮ ਜਪਣ ਲੱਗ ਗਏ, ਇਹ ਆਪਣਾ ਨਾਮ ਹੀ ਜਪਾਉਣ ਲੱਗ ਗਏ ਜਾਂ ਇਹਨਾਂ ਦਾ ਨਾਮ ਹੀ ਲੋਕ ਜਪਣ ਲੱਗ ਗਏ, ਇਹ ਫਰਕ ਪੈ ਗਿਆ। ਉਹ ਕਹਿਣ ਲੱਗਾ ਵੀ ਜੇ ਇਹ ਬੰਦਗੀ ਵਾਲੇ ਪਹੁੰਚੇ ਹੋਏ ਮਹਾਂਪੁਰਖ ਜਦੋਂ ਗਏ, ਇਹਨਾਂ ਦਾ ਲਾ- ਲੋਕ ਨਾਮ ਜਪਣ ਲੱਗ ਗਏ ਤੇ ਮੇਰਾ ਵੀ ਜਪਣ ਲੱਗ ਜਾਣਗੇ, ਮੈਂ ਮੈਂ ਕੌਣ ਹਾਂ? ਉਹ ਕਹਿਣ ਲੱਗੇ ਨਹੀਂ ਤੂੰ ਜਾ। ਫਿਰ ਗੁਰੂ ਸਾਹਿਬ ਮਹਾਰਾਜ ਨੂੰ ਆਖੇ ਵੀ ਇਸ ਗੱਲ ਦਾ ਖਿਆਲ ਰੱਖੀ। ਫਿਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਹਮੇ ਕਾਜ ਜਗਤ ਮੇ ਆਏ ਧਰਮ ਹੇਤ ਗੁਰਦੇਵ ਰਾਏ। ਮੈਨੂੰ ਗੁਰੂਦੇਵ ਬਣਾ ਕੇ ਅਕਾਲ ਪੁਰਖ ਨੇ ਇਸ ਧਰਤੀ ਤੇ ਭੇਜਿਆ। ਤਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਭਵ ਲਾਇਓ। ਮਹਾਰਾਜ ਕਹਿੰਦੇ ਉੱਥੇ ਮੇਰਾ ਪ੍ਰਕਾਸ਼। ਫਿਰ ਸਤਿਗੁਰੂ ਨੇ ਆਪ ਦੀ ਕਥਾ ਲਿਖੀ ਹੈ ਨਾ, ਉਸ ਕਥਾ ਦੇ ਵਿੱਚ ਲਿਖਿਆ, ਆਤਮ ਕਥਾ ਵਿੱਚ ਮਹਾਰਾਜ ਨੇ ਵੀ ਮੈਨੂੰ ਪ੍ਰਮਾਤਮਾ ਨੇ ਭੇਜਿਆ, ਮੇਰਾ ਆਉਣ ਨੂੰ ਜੀ ਨਹੀਂ ਕਰਦਾ। ਤਾਂ ਹੀ ਤਾਂ ਸਤਿਗੁਰੂ ਮਹਾਰਾਜ ਛੇਤੀ ਛੇਤੀ ਭਾਵ ਬਿਆਲੀ ਕੁ ਸਾਲ ਦੀ ਉਮਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਔਰ ਔਰੰਗਜ਼ੇਬ ਦੇ ਜ਼ੁਲਮੀ ਰਾਜ ਦੀ ਜੜ ਪੁੱਟ ਕੇ ਸਾਨੂੰ ਰਾਹ ਤੇ ਪਾ ਕੇ, ਖਾਲਸੇ ਵਾਲੇ ਰਾਹ ਤੇ ਪਾ ਕੇ ਸਾਰਾ ਪਰਿਵਾਰ ਸਤਿਗੁਰੂ ਮਹਾਰਾਜ ਅਕਾਲ ਪੁਰਖ ਦੇ ਲੇਖੇ ਲਾ ਕੇ ਚਲੇ ਗਏ ਸੰਸਾਰ ਤੋਂ। ਉਹਨਾਂ ਵਰਗੀ ਸ਼ਖਸੀਅਤ ਨਾ ਦੁਨੀਆ ਤੇ ਹੋਣੀ ਹੈ ਤੇ ਨਾ ਹੋ ਸਕਦੀ ਹੈ। ਉਹਨਾਂ ਦੀ ਵਡਿਆਈ ਦਿਨ ਦੁੱਗਣੀ ਰਾਤ ਚੌਗੁਣੀ ਵੱਧਦੀ ਰਹੇਗੀ। ਤੇ ਜੇ ਅਸੀਂ ਠੀਕ ਰਹਿਣਾ, ਅਸੀਂ ਠੀਕ ਤਾਂ ਹੀ ਰਹਿ ਸਕਦੇ ਹਾਂ ਜੇ ਸਤਿਗੁਰੂ ਮਹਾਰਾਜ ਸਾਨੂੰ ਯਾਦ ਹੋਣਗੇ। ਜੇ ਯਾਦ ਹੀ ਨਹੀਂ ਕੀਤਾ, ਇਸ ਦੁਨੀਆ ਦੇ ਵਿੱਚ ਮਹਾਰਾਜ ਨੇ ਰੌਣਕ ਤਾਂ ਤਾਂ ਬਣਾਈ ਹੈ ਵੀ ਇਹਦਾ ਚਿੱਤ ਲੱਗਿਆ ਰਹੇ। ਆ ਫਲ ਫਰੂਟ ਪਰਿੰਦੇ ਪੰਛੀ ਸਭ ਕੁਝ ਕੁਦਰਤ ਬਹੁਤ ਸੋਹਣੀ ਅਕਾਲ ਪੁਰਖ ਨੇ ਬਣਾਈ ਹੈ, ਪਰ ਉਸ ਪ੍ਰਮਾਤਮਾ ਨੂੰ ਬੰਦਾ ਜਦੋਂ ਭੁੱਲ ਜੇ ਤੇ ਫਿਰ ਕੁਦਰਤ ਦੇ ਨਾਲ ਹੀ ਪਿਆਰ ਪੈ ਜੇ, ਦੁਨਿਆਵੀ ਮਾਇਆ ਦੇ ਨਾਲ ਪਿਆਰ ਪੈ ਜੇ ਨਾ, ਫਿਰ ਔਖਾ ਹੋਣਾ ਪੈਂਦਾ। ਮਹਾਰਾਜ ਕਹਿੰਦੇ ਹਾਂ ਨਿੱਕੇ ਨਿੱਕੇ ਬੱਚੇ ਐਂ ਲੱਗ ਜਾਣ ਛੋਟੇ ਛੋਟੇ, ਤਾਂ ਵੱਡੇ ਹੋ ਕੇ ਇਹਨਾਂ ਦੇ ਅੰਦਰ ਕੁਛ ਨਾ ਕੁਛ ਹੋਊਗਾ ਤੇ ਇਹ ਮੁੜੇ ਆਉਣਗੇ ਜਦੋਂ ਕਿਤੇ ਸੱਟ ਵੱਜੂਗੀ। ਕਿਉਂਕਿ ਜਦੋਂ ਕੱਲੀ ਮਾਇਆ ਦੇ ਵਿੱਚ ਬੰਦਾ ਫਸਦਾ ਤੇ ਉਦੋਂ ਉਹਨੂੰ ਇੱਕ ਦਿਨ ਤਾਂ ਫਿਰ ਮਾਇਆ ਛੱਡ ਜਾਂਦੀ ਹੈ, ਫਿਰ ਉਹਦੇ ਕੋਲੇ ਕੋਈ ਰਾਹ ਨਹੀਂ ਬਚਦਾ, ਫਿਰ ਬੰਦਾ ਡਿਪਰੈਸ਼ਨ ਚਲਾ ਜਾਂਦਾ, ਚਿੰਤਾ 'ਚ ਚਲਾ ਜਾਂਦਾ, ਦੁਬਿਧਾ 'ਚ ਪੈ ਜਾਂਦਾ। ਤੇ ਸਤਿਗੁਰੂ ਮਹਾਰਾਜ ਮਿਹਰ ਕਰਨ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਅਸਲੀ ਵਧਾਈ ਇਹੀ ਹੈ ਕਿ ਗੁਰੂ ਮਹਾਰਾਜ ਦੀ ਸਿੱਖਿਆ ਦੇ ਵਿੱਚ ਕੋਈ ਵਾਧਾ ਕਰ ਲਈਏ ਅਸੀਂ। ਸਤਿਗੁਰੂ ਜੀ ਕਿਰਪਾ ਕਰਨ। ਆਓ ਅਰਦਾਸ ਬੇਨਤੀ ਜੁੜ ਗਏ, ਤੁਹਾਡੇ ਅੱਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੀ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਣਾ ਜੀ ਸਹਾਇ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਣਾ ਸਹਾਇ। ਦਸਵਾਂ ਪਾਤਸ਼ਾਹੀ ਆਤਮਿਕ ਜੋਤ ਹਾਜ਼ਰਾ ਸੂ ਜ਼ਾਹਰਾ ਜੂ ਸਰਬ ਕਲਾ ਭਰਪੂਰ ਸਰਬ ਕਲਾ ਸਮਰੱਥ ਸਤਿਗੁਰੂ ਧਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਬੇਨਤੀ ਸੱਚੇ ਪਾਤਸ਼ਾਹ ਆਪ ਜੀਆਂ ਨੇ ਪ੍ਰੇਰਨਾ ਕੀਤੀ, ਆਪ ਜੀਆਂ ਨੇ ਤਾਕਤ ਬਖਸ਼ੀ ਹੈ। ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ ਜੀ ਦੇ ਪਾਵਨ ਗੁਰਪੁਰਬ ਨੂੰ ਮਨਾਉਂਦੇ ਹੋਏ ਅੱਜ ਦੂਸਰੇ ਦਿਨ ਦੀ ਪ੍ਰਭਾਤ ਫੇਰੀ ਮੌਕੇ ਤੇ ਮਹਾਰਾਜ ਭਾਈ ਸਿੰਦਰ ਸਿੰਘ, ਭਾਈ ਮੰਦਰ ਸਿੰਘ ਦੇ ਪਰਿਵਾਰਾਂ ਵੱਲੋਂ ਚਾਹ ਦੇ ਲੰਗਰਾਂ ਦੀ ਹਾਜ਼ਰੀ ਲਾਈ ਗਈ ਹੈ। ਜਿਸ ਭਾਵਨਾ ਦੇ ਨਾਲ ਲਾਈ ਗਈ, ਸੱਚੇ ਪਾਤਸ਼ਾਹ ਬਜਾਨੀ ਜਾਣੋ। ਆਪ ਜੀਆਂ ਨੇ ਦਇਆ ਕਰਨੀ, ਪਰਮਾਰ ਤੇ ਰਹਿਮਤ ਕਰਨੀ, ਮਿਹਰਾਂ ਭਰਿਆ ਸਿਰ ਤੇ ਹੱਥ ਰੱਖਣਾ, ਸਹਾਈ ਹੋਣਾ ਸੱਚੇ ਪਾਤਸ਼ਾਹ। ਸ਼ੁਭ ਕਾਰਜ ਕਰਾਉਣ ਦੀ ਸਮਰੱਥਾ ਤੇ ਤਾਕਤ ਬਖਸ਼ਦੇ ਰਹਿਣਾ ਮਹਾਰਾਜ ਸੱਚੇ ਪਾਤਸ਼ਾਹ ਜੀ। ਉਹ ਮਿਹਰ ਕਰਨੀ, ਸੰਗਤਾਂ ਨੇ ਹਾਜ਼ਰੀ ਭਰੀ ਹੈ, ਸ਼ਬਦ ਗਾਏ ਆ, ਬੇਅੰਤ ਭੁੱਲਾਂ ਹੋਈਆਂ, ਸਤਿਗੁਰੂ ਜੀ ਬਖਸ਼ ਲੈਣਾ, ਮਿਹਰ ਕਰਨੀ, ਦਇਆ ਕਰਨੀ ਸੱਚੇ ਪਾਤਸ਼ਾਹ। ਦਰ ਘਰ ਦੀਆਂ ਖੁਸ਼ੀਆਂ ਦੀ ਖੈਰ ਪਾਉਣੀ ਮਹਾਰਾਜ ਜੀ, ਆਪਣੇ ਚਰਨਾਂ ਦੇ ਨਾਲ ਜੋੜਨਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਗੋਬਿੰਦ ਤੋਂ ਲੈ ਆਵੀਂ, ਮੰਨੀ ਨਾ ਦਾਦੀ ਦੀ, ਦਾਦੀ ਦੀ। ਮੋਰਿੰਡੇ ਗਿਆ ਗੁੱਸੇ ਨਾਲ ਭਰਿਆ, ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਸਭ ਕੋਲ ਵਜੀਦੇ ਨੇ, ਤਿੰਨ ਦਿਨ ਲਾਈ ਕਚਹਿਰੀ ਤਿੱਖੀ। ਦੇ ਮਾਜੇ ਲਾਲਚ ਮੇ ਸ਼ਾਇਦ ਇਹ ਛੱਡ ਦੇ ਬਣ ਗਏ ਸਿੱਖੀ। ਤਪ ਜਜ਼ਬਾ ਯੋਧਿਆਂ ਦਾ, ਯੋਧਿਆਂ ਦਾ, ਸੂਬਾ ਬਿਨਾਂ ਜੰਗ ਤੋਂ ਹਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਤੁਹਾਡਾ ਮਾਸ ਨੋਚ ਬੱਚਿਓ ਇਲਾਂ ਨੇ ਲੈ ਜਾਣਾ ਅਸਮਾਨਾਂ। ਇੰਨੇ ਉੱਚੇ ਝੁੱਲਣਾ ਏ ਜ਼ਾਲਮੋ ਸਿੱਖੀ ਦਿਆਂ ਨਿਸ਼ਾਨਾ। ਗੰਗੂ ਕਰਦਾ ਪੇਤੀ ਹੀ, ਪੇਤੀ ਹੀ, ਗਦੜੀਆ ਲੰਕਾ ਢਾਉਣ ਨੂੰ ਵਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਸ਼ਾਬਾਸ਼ ਵੀ ਸ਼ਾਬਾਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਬੇਨਤੀ ਹੈ ਕਿ ਪਰਮਾਤਮਾ ਇਸ ਬੱਚੇ ਨੂੰ ਬਹੁਤ ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨੇ ਫਤਿਹ ਬਖਸ਼ੇ। ਬਹੁਤ ਸੋਹਣੀ ਬੱਚੇ ਨੇ ਕਵਿਤਾ ਗਾਈ ਹੈ। ਜੇ ਕੋਈ ਹੋਰ ਵੀ ਬੱਚਾ ਸ਼ਬਦ ਲਾਉਣਾ ਚਾਹੁੰਦਾ।
ਪੁੱਛਦੀ ਲਾਲਾਂ ਨੂੰ ਦੋਸੀ ਕਿਸ ਅਮੜੀ ਤੇ ਜਾਏ।
ਦਵਾਰ ਪੁੱਛਦੀ ਲਾਲਾਂ ਨੂੰ, ਲਾਲਾਂ ਨੂੰ, ਖੁਸ਼ੀ ਕਿਸ ਅਮੜੀ ਦੇ ਜਾਏ। ਦਵਾਰ ਪੁੱਛਦੀ ਲਾਲਾਂ ਨੂੰ, ਲਾਲਾਂ ਨੂੰ, ਖੁਸ਼ੀ ਕਿਸ ਅਮੜੀ ਦੇ ਜਾਏ।
ਜੋ ਸਾਡੀ ਨਜ਼ਰ ਵਿੱਚ ਯੋਧ ਨੇ, ਤੈਨੂੰ ਕਾਤਿਲ ਲੱਗਣ ਹਵਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਜੋ ਸਾਡੀ ਨਜ਼ਰ 'ਚ ਯੋਧ ਨੇ, ਤੈਨੂੰ ਕਾਤਿਲ ਲੱਗਣ ਹਵਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਤੂੰ ਲਾਲ ਕਿਲੇ ਦੀ ਰਾਣੀ ਐ, ਤੇਰੇ ਖਸਮ ਵੀ ਤਾਜਾਂ ਵਾਲੇ ਨੇ। ਅਸੀਂ ਵਾਰਸ ਕੱਚੀਆਂ ਗੜੀਆਂ ਦੇ, ਸਾਨੂੰ ਪਾਲਿਆ ਬਾਜਾਂ ਵਾਲੇ ਨੇ। ਤੂੰ ਲਾਲ ਕਿਲੇ ਦੀ ਰਾਣੀ ਐ, ਤੇਰੇ ਖਸਮ ਵੀ ਤਾਜਾਂ ਵਾਲੇ ਨੇ। ਅਸੀਂ ਵਾਰਸ ਕੱਚੀਆਂ ਗੜੀਆਂ ਦੇ, ਸਾਨੂੰ ਪਾਲਿਆ ਬਾਜਾਂ ਵਾਲੇ ਨੀ। ਤੂੰ ਚਾਂਦ ਜਾਂਗਨੀ ਭੁੱਲ ਬੈਠੀ, ਭੁੱਲ ਬੈਠੀ ਮਾਛੀਵਾੜੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੇ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਹਿੜਾ ਤੇਰਾ ਛੁੱਟਣਾ ਨੀ ਨਮਕ ਹਰਾਮੀਆਂ, ਪਤਾ ਨਹੀਂ ਸੀ ਮਾੜੀ ਤੇਰੀ ਨੀਤੀ ਹੋਵੇਗੀ। ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ।
ਭੁੱਲ ਨਾ ਜਾਇਓ ਕਿਤੇ ਐਡੀ ਕੁਰਬਾਨੀ ਨੂੰ, ਹੱਥ ਜੋੜ ਜੋਈਆਂ ਕਰੇ ਜਤਿੰਦਰ ਜਵਾਨੀ ਨੂੰ। ਭੁੱਲ ਨਾ ਜਾਇਓ ਕਿਤੇ ਐਡੀ ਕੁਰਬਾਨੀ ਨੂੰ, ਹੱਥ ਜੋੜ ਜੋਈਆਂ ਕਰੇ ਜਤਿੰਦਰ ਜਵਾਨੀ ਨੂੰ। ਸੋਚੋ ਸਿੱਖੀ ਲਈ ਕਿੰਨੀ ਕੁ ਪਰਤੀ ਹੋਵੇਗੀ, ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾ ਫਤਿਹ ਸਾਂਝੀ ਕੀਤੀ ਹੋਵੇਗੀ, ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾ ਫਤਿਹ ਸਾਂਝੀ ਕੀਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਹੁਣ ਨਾ ਆਵੇ, ਸੱਚਖੰਡ ਜਾਵਾਂਗੇ, ਲਾਇਆ ਗਿਆ ਏ ਦਾਦੀ ਤੋਂ ਜੁਦਾਈ ਦਾ। ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕਿਵੇਂ ਹੋਣਾ ਏ। ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਦੇਖੇ ਬਿਨਾਂ ਫਿਰ ਆਉਣਾ ਲਿਆਰਿਆ, ਰੱਜ ਕੇ ਲਾਹੌਰ ਲਾਉਂਦਾ ਸੰਗਤਾਂ ਪਿਆਰਿਆ। ਪਿਆਰੇ ਪਿਆਰੇ ਸਿਰਾਂ ਤੇ ਕਲਗੀ ਸਜਾ ਦਿਓ, ਹਾਰਨ ਤੋਂ ਪਹਿਲਾਂ ਤੁਹਾਨੂੰ ਲਾੜਾ ਬਣਾ ਦਿਆਂ, ਲਾੜਾ ਬਣਾ ਦਿਆਂ। ਜਦੋਂ ਚੜ੍ਹਿਆ ਵੇਲਾ ਘੋੜੀ ਵੇ, ਤੇਰੇ ਨਾਲ ਭਰਾਵਾਂ ਦੀ ਜੋੜੀ ਵੇ, ਲਟਕੇ ਦੇ ਵਾਲ ਸੁਨਹਿਰੇ। ਸੋਹਣਿਆ ਵੀਰਾ ਵੇ ਤੈਨੂੰ ਘੋੜੇ ਚੜਾਉਣੇ ਆ। ਦਾਦੀ ਸਾਡੇ ਲਈ ਤਾਂ ਹੋਰ ਨਿਡਾਲ ਨੇ, ਤੇਰੇ ਸੁੱਖੀਆਂ ਪੋਤਰੇ ਤੇਰੇ ਲਾਲ ਨੇ। ਕਰਕੇ ਸਿਰਾਂ ਦੀ ਭੇਟਾਂ ਰੱਬ ਧਿਆਨ ਕਰੀਏ, ਦਾਦੀ ਪਿਤਾ ਦਾ ਨਾਮ ਰੋਸ਼ਨ ਜਹਾਨ ਕਰੀਏ, ਰੋਸ਼ਨ ਜਹਾਨ ਕਰੀਏ। ਵੇਲਾ ਗਿਆ ਏ ਦਾਦੀ ਤੋਂ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ। ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨ ਧੰਨ ਕੁਰਬਾਨੀ ਤੇਰੀ, ਧੰਨ ਧੰਨ ਦਸ਼ਮੇਸ਼ ਪਿਤਾ, ਧੰਨ ਧੰਨ ਕੁਰਬਾਨੀ ਤੇਰੀ।
ਧੰਨ ਧੰਨ ਦਸ਼ਮੇਸ਼ ਪਿਤਾ, ਧੰਨ ਧੰਨ ਕੁਰਬਾਨੀ ਤੇਰੀ, ਧੰਨ।
ਧੰਨ ਦਸ਼ਮੇਸ਼ ਪਿਤਾ, ਧੰਨ ਧੰਨ ਕੁਰਬਾਨੀ ਤੇਰੀ।
ਬਸ ਤੇਰੇ ਚਰਨਾਂ ਵਿੱਚ ਇਹ ਉਮਰ ਬੀਤ ਜਾਏ ਮੇਰੀ, ਬਸ ਤੇਰੇ ਚਰਨਾਂ ਵਿੱਚ ਇਹ ਉਮਰ ਬੀਤ ਜਾਏ ਮੇਰੀ।
ਬਸ ਤੇਰੇ ਚਰਨਾਂ ਵਿੱਚ ਇਹ ਉਮਰ ਬੀਤ ਜਾਏ ਮੇਰੀ, ਬਸ ਤੇਰੇ ਚਰਨਾਂ ਵਿੱਚ ਇਹ ਉਮਰ ਬੀਤ ਜਾਏ ਮੇਰੀ।
ਐਸੀ ਪ੍ਰੀਤ ਪਾਲਾ ਜਿਵੇਂ ਚੰਨ ਤੇ ਚਕੋਰ ਦੀ, ਐਸੀ ਪ੍ਰੀਤ ਪਾਲਾ ਜਿਵੇਂ ਚੰਨ ਤੇ ਚਕੋਰ ਦੀ।
ਐਸੀ ਪ੍ਰੀਤ ਪਾਲਾ ਜਿਵੇਂ ਚੰਨ ਤੇ ਚਕੋਰ ਦੀ, ਐਸੀ ਪ੍ਰੀਤ ਪਾਲਾ ਜਿਵੇਂ ਚੰਨ ਤੇ ਚਕੋਰ ਦੀ।
ਇੱਕੋ ਇੱਕ ਗੁਰੂ ਮੇਰਾ, ਲੋੜ ਨਹੀਂ ਹੋਰ ਦੀ, ਇੱਕੋ ਇੱਕ ਗੁਰੂ ਮੇਰਾ, ਲੋੜ ਨਹੀਂ ਹੋਰ ਦੀ।
ਇੱਕੋ ਇੱਕ ਗੁਰੂ ਮੇਰਾ, ਲੋੜ ਨਹੀਂ ਹੋਰ ਦੀ, ਇੱਕੋ ਇੱਕ ਗੁਰੂ ਮੇਰਾ, ਲੋੜ ਨਹੀਂ ਹੋਰ ਦੀ।
ਇੱਕੋ ਇੱਕ ਗੁਰੂ ਮੇਰਾ, ਲੋੜ ਨਹੀਂ ਹੋਰ ਦੀ, ਇੱਕੋ ਇੱਕ ਗੁਰੂ ਮੇਰਾ, ਲੋੜ ਨਹੀਂ ਹੋਰ ਦੀ।
ਇੱਕੋ ਇੱਕ ਗੁਰੂ ਮੇਰਾ, ਲੋੜ ਨਹੀਂ ਹੋਰ ਦੀ, ਇੱਕੋ ਇੱਕ ਗੁਰੂ ਮੇਰਾ, ਲੋੜ ਨਹੀਂ ਹੋਰ ਦੀ।
ਗੁਰੂ ਗੋਬਿੰਦ ਸੂਰਾ ਮੇਰਾ ਸਤਿਗੁਰ ਪੂਰਾ, ਗੁਰੂ ਗੋਬਿੰਦ ਸੂਰਾ ਮੇਰਾ ਸਤਿਗੁਰ ਪੂਰਾ।
ਗੁਰੂ ਗੋਬਿੰਦ ਸੂਰਾ ਮੇਰਾ ਸਤਿਗੁਰ ਪੂਰਾ, ਗੁਰੂ ਗੋਬਿੰਦ ਸੂਰਾ ਮੇਰਾ ਸਤਿਗੁਰ ਪੂਰਾ।
ਗੁਰੂ ਗੋਬਿੰਦ ਸੂਰਾ ਮੇਰਾ ਸਤਿਗੁਰ ਪੂਰਾ, ਗੁਰੂ ਗੋਬਿੰਦ ਸੂਰਾ ਮੇਰਾ ਸਤਿਗੁਰ ਪੂਰਾ।
ਗੁਰੂ ਗੋਬਿੰਦ ਸੂਰਾ ਮੇਰਾ ਸਤਿਗੁਰ ਪੂਰਾ, ਗੁਰੂ ਗੋਬਿੰਦ ਸੂਰਾ ਮੇਰਾ ਸਤਿਗੁਰ ਪੂਰਾ।
ਐਸਾ ਗੁਰੂ ਵਡ ਭਾਗੀ ਪਾਇਆ, ਐਸਾ ਗੁਰੂ ਵਡ ਭਾਗੀ ਪਾਇਆ।
ਐਸਾ ਗੁਰੂ ਵਡ ਭਾਗੀ ਪਾਇਆ, ਐਸਾ ਗੁਰੂ ਵਡ ਭਾਗੀ ਪਾਇਆ।
ਐਸਾ ਗੁਰੂ ਵਡ ਭਾਗੀ ਪਾਇਆ, ਐਸਾ ਗੁਰੂ ਵਡ ਭਾਗੀ ਪਾਇਆ।
ਐਸਾ ਗੁਰੂ ਵਡ ਭਾਗੀ ਪਾਇਆ, ਐਸਾ ਗੁਰੂ ਵਡ ਭਾਗੀ ਪਾਇਆ।
ਭੁੱਲੇ ਮਾਰਗ ਜਿਨੇ ਬਤਾਇਆ, ਭੁੱਲੇ ਮਾਰਗ ਜਿਨੇ ਬਤਾਇਆ।
ਭੁੱਲੇ ਮਾਰਗ ਜਿਨੇ ਬਤਾਇਆ, ਭੁੱਲੇ ਮਾਰਗ ਜਿਨੇ ਬਤਾਇਆ।
ਪੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ,
ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ।
ਸੂਰਾ ਸੋ ਪਹਿਚਾਨਿਆ ਜੋ ਲੜੇ ਦੀਨ ਕੇ ਹੇਤ। ਸੂਰਾ ਸੋ ਪਹਿਚਾਨਿਆ ਜੋ ਲੜੇ ਦੀਨ ਕੇ ਹੇਤ।
ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ।
ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੈ ਖੇਤ। ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੈ ਖੇਤ।
ਜੋ ਤੋ ਪ੍ਰੇਮ ਖਿਲਨ ਕਾ ਚਾਉ ਸਿਰ ਧਰ ਗਲੀ ਨਹੀਂ ਮੇਰੀ ਆਓ। ਜੋ ਤੋ ਪ੍ਰੇਮ ਖਿਲਨ ਕਾ ਚਾਉ ਸਿਰ ਧਰ ਕਲੀ ਗਲੀ ਮੇਰੀ ਆਓ।
ਜੋ ਤੋ ਪ੍ਰੇਮ ਖਿਲਨ ਕਾ ਚਾਉ ਸਿਰ ਧਰ ਕਲੀ ਗਲੀ ਮੇਰੀ ਆਏ। ਜੋ ਤੋ ਪ੍ਰੇਮ ਖਿਲਨ ਕਾ ਚਾਉ ਸਿਰ ਧਰ ਕਲੀ ਗਲੀ ਮੇਰੀ ਆਏ।
ਇਸ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ। ਇਸ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ।
ਇੱਕ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ। ਇੱਕ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ।
ਇੱਕ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ। ਇੱਕ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਗੁਰਮੀਤ ਸਿੰਘ ਪੁੱਤਰ ਬਖਸ਼ੀਸ਼ ਸਿੰਘ, ਇਹਨਾਂ ਦੇ ਪਰਿਵਾਰ ਵੱਲੋਂ ਚਾਹ ਦੇ ਲੰਗਰਾਂ ਦੀ ਸੇਵਾ ਹੈ। ਥੋੜ੍ਹੇ ਚੋਂ ਥੋੜਾ, ਬਹੁਤੇ ਚੋਂ ਬਹੁਤਾ ਲੰਗਰ ਮਹਾਰਾਜ ਨੇ ਬਖਸ਼ਿਸ਼ ਕੀਤਾ। ਹਾਜ਼ਰੀ ਲਾਓ ਸੰਗਤ ਜੀ, ਮਾਫੀ ਮੰਗਦੇ ਹਾਂ, ਸੰਗਤ ਦਾ ਰੂਪ ਹੀ ਹੈ ਸਾਰੇ ਘਰ। ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਜਿੰਨੀ ਵੀ ਹਾਜ਼ਰੀ ਹੈ ਜ਼ਰੂਰ ਲਾਓ। ਇਹਨੂੰ ਹਾਜ਼ਰੀ ਕਿਉਂ ਆਖਿਆ ਜਾਂਦਾ? ਬਹੁਤ ਚਿਰ ਬਾਅਦ ਮਹਾਂਪੁਰਖਾਂ ਦੀਆਂ ਗੱਲਾਂ ਸਮਝ ਆਉਂਦੀਆਂ। ਬਾਬਾ ਫੂਲਾ ਜੀ ਕਹਿੰਦੇ ਸੀ, ਸੇਵਾ ਬਾਅਦ ਚ ਕਰਾਂਗੇ, ਪਹਿਲਾਂ ਹਾਜ਼ਰੀ ਲਾ ਲਓ। ਹਾਜ਼ਰੀ ਦਾ ਮਤਲਬ ਸਮਝਦੇ ਹੋ ਕੀ ਹੁੰਦਾ? ਹਾਜ਼ਰੀ ਦਾ ਮਤਲਬ ਇਹ ਹੁੰਦਾ ਵੀ ਇਹ ਜਿਹੜੀ ਚਾਹ ਪਾਣੀ ਹੈ ਪਹਿਲਾਂ ਛਕ ਲਓ, ਜੇ ਇਹ ਹਾਜ਼ਰੀ ਨਾ ਲੱਗੀ ਫਿਰ ਸੇਵਾ ਵੀ ਨਹੀਂ ਲੱਗਣੀ ਕਿਸੇ ਪਾਸੇ। ਹਾਜ਼ਰੀ ਲੱਗੀ ਹੋਵੇ ਨਾ, ਹਾਜ਼ਰੀਆਂ ਵੇਖ ਕੇ ਹੀ ਬੰਦਾ ਕਈ ਵਾਰੀ ਮਜ਼ਦੂਰ ਨੂੰ ਦਿਹਾੜੀ ਦਿੰਦਾ ਵੀ ਤੇਰੀਆਂ ਹਾਜ਼ਰੀਆਂ ਇੰਨੀਆਂ ਹੋਈਆਂ। ਤੇ ਜੇ ਹੁਣ ਇਹ ਹਾਜ਼ਰੀ ਨਾ ਲੱਗੀ ਤੇ ਫਿਰ ਫਿਰ ਆਪਣੀ ਜਿਹੜੀ ਘਾਲ ਕਮਾਈ ਹੈ ਨਾ, ਉਹ ਵੀ ਫਿਰ ਗੁਰੂ ਦੇ ਹੱਥ ਵਿੱਚ ਹੀ ਹੈ। ਸੋ ਬੇਨਤੀ ਪ੍ਰਵਾਨ ਕਰਨੀ। ਆਪ ਸਭ ਸੰਗਤ ਦਾ ਸਤਿਕਾਰਯੋਗ ਗੁਰੂ ਰੂਪ ਸੰਗਤ ਨੂੰ ਬਹੁਤ ਵੱਡਾ ਮਹਾਰਾਜ ਨੇ ਰੁਤਬਾ ਬਖਸ਼ਿਸ਼ ਕੀਤਾ ਹੈ। ਉਸ ਰੁਤਬੇ ਦੀ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੱਡੇ ਸਾਨੂੰ ਰੁਤਬੇ ਬਖਸ਼ੇ ਆ ਨਾ, ਉਹਦੇ ਯੋਗ ਹੋਣਾ ਆਪਾਂ। ਇਸ ਕਰਕੇ ਗੁਰੂ ਦਾ ਬਚਨ ਮੰਨਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਦੋ ਸੂਰੇ ਤੁਰ ਗਏ ਸੀ ਕਚਹਿਰੀ ਪਾਉ ਵਿੱਕਾ ਤਾਣੀ, ਸ਼ੇਰ ਮਰਦ ਦੇ ਪੁੱਤਰ ਨੇ ਐਵੇਂ ਤੂੰ ਬਚੜੇ ਨਾ ਜਾਣੀ। ਠੰਡੇ ਬੁਰਜ 'ਚ ਮਾਂ ਸਾਡੀ, ਠੰਡੇ ਬੁਰਜ 'ਚ ਮਾਂ ਸਾਡੀ ਬੈਠੀ ਆ ਦੇਖ ਸਮਾਧੀ ਲਾਈ। ਫਤਿਹਗੜ੍ਹ ਸਾਹਿਬ ਦੀ ਧਰਤੀ ਨਾ ਕਿਤੇ ਹੋਰ ਦੁਨੀਆ ਉੱਤੇ ਤੇ ਆਈ। ਨਿੱਕੀ ਉਮਰ ਤੇ ਸੋਚ ਉੱਚੀ, ਜਿਨ੍ਹਾਂ ਨੇ ਈਨ ਦੀ ਮੰਨੀ ਪਾਈ। ਭਾਈ ਮੋਤੀ ਰਾਮ ਮਹਿਰਾ ਦੁੱਧ ਪਿਲਾਇਆ ਬਾਜ਼ੀ ਲਾ ਕੇ, ਉਸ ਥਾਂ ਤੇ ਸਿਰ ਸੁੱਕਦਾ ਲਈ ਸੀ ਮੋਰਾ ਜੜੀ ਵਿਛਾ ਕੇ। ਦੀਵਾਨ ਟੋਡਰ ਮਲ ਸੂਰਾ, ਦੀਵਾਨ ਟੋਡਰ ਮਲ ਸੂਰਾ ਬੈਠਾ ਕਰਦੀ ਬੇਸੀ ਪਾਈ। ਫਤਿਹ ਸਾਹਿਬ ਦੀ ਧਰਤੀ ਨਾ ਕਿਤੇ ਹੋਰ ਦੁਨੀਆ ਉੱਤੇ ਤੇ ਆਈ। ਨਿੱਕੀ ਉਮਰ ਤੇ ਸੋਚ ਉੱਚੀ, ਜਿਨ੍ਹਾਂ ਨੇ ਈਨ ਦੀ ਮੰਨੀ ਪਾਈ। ਗੜੀ ਚਮਕੌਰ ਚ ਖੰਡੇ ਨੇ ਮਾਛੀਵਾੜੇ ਸਿਰਾਣੇ ਹਿੰਡਾ, ਮਰਦ ਅੰਗਰੇਜ਼ਾਂ ਦੇ ਜਾਵੇ ਤਾਹੀ ਵਿੱਚ ਸਭਾ ਦੇ ਟਿੰਡਾ। ਇਹ ਵੀ ਉਹਦੇ ਹੀ ਪੁੱਤਰ ਨੇ, ਇਹ ਵੀ ਉਹਦੇ ਹੀ ਪੁੱਤਰ ਨੇ, ਜੋ ਇੱਥੇ ਜਾਂਦੇ ਲੰਗਰ ਲਾਈ। ਫਤਿਹਗੜ੍ਹ ਸਾਹਿਬ ਦੀ ਧਰਤੀ ਨਾ ਕਿਤੇ ਦੁਨੀਆ ਉੱਤੇ ਤੇ ਆਈ। ਨਿੱਕੀ ਉਮਰ ਤੇ ਸੋਚ ਉੱਚੀ, ਜਿਨ੍ਹਾਂ ਨੇ ਈਨ ਦੀ ਮੰਨੀ ਪਾਈ। ਸੇਵਾ ਇਸ਼ਨਾਨਾ ਦੀ, ਸੇਵਾ ਇਸ਼ਨਾਨਾ ਦੀ, ਜਸੜਾ ਤੂੰ ਵੀ ਦੇਖ ਲੈ ਕਰਕੇ, ਜਸੜਾ ਤੂੰ ਵੀ ਦੇਖ ਲੈ ਕਰਕੇ। ਉੱਥੇ ਮੱਥਾ ਦੇਖ ਲੈ ਧਰ ਕੇ, ਉੱਥੇ ਅੰਮ੍ਰਿਤ ਵੇਲੇ ਨੂੰ, ਉੱਥੇ ਅੰਮ੍ਰਿਤ ਵੇਲੇ ਨੂੰ, ਉੱਥੇ ਜਾ ਕੇ ਝਾੜੂ ਲਾਈ। ਫਤਿਹਗੜ੍ਹ ਸਾਹਿਬ ਦੀ ਧਰਤੀ ਨਾ ਕਿਤੇ ਹੋਰ ਦੁਨੀਆ ਉੱਤੇ ਤੇ ਆਈ। ਨਿੱਕੀ ਉਮਰ ਤੇ ਸੋਚ ਉੱਚੀ, ਜਿਨ੍ਹਾਂ ਨੇ ਈਨ ਦੀ ਮੰਨੀ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।